ਆ ਇੱਕ ਫੋਟੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਨਾਂ ਨੂੰ ਲੋਕ ਸਰਕਸ਼ ਦੇ ਸ਼ੇਰ ਕਹਿੰਦੇ ਨੇ, ਕਿਉਂਕਿ ਬੋਲਣ ਲੱਗੇ ਇਹ ਦੇਖਦੇ ਨਹੀਂ। ਫਿਰ ਜਦੋਂ ਥ੍ਰੈਟ ਆਉਂਦੇ ਨੇ, ਫਿਰ ਨਾਲ ਦੀ ਨਾਲ ਸਿਕਿਉਰਟੀਆਂ ਭੱਜਣ ਜਾਂਦੇ ਨੇ। ਫਿਰ ਇਹਨਾਂ ਨੂੰ ਮਰਨ ਦਾ ਡਰ ਹੋ ਜਾਂਦਾ ਕਿ ਸਾਨੂੰ ਥ੍ਰੈਟ ਮਾਰਿਆ ਜੀ, ਸਾਨੂੰ ਤਾਂ ਮਾਰ ਦੇਣਗੇ, ਸਾਨੂੰ ਤਾਂ ਸਿਕਿਉਰਟੀਆਂ ਦਿਓ। ਹੁਣ ਇਹਨਾਂ ਦੇ ਪਿੱਛੇ ਦੇਖ ਲਓ ਕਿੰਨੀ ਜ਼ਿਆਦਾ ਜਿਹੜੀ ਸਿਕਿਉਰਿਟੀ ਲੱਗੀ ਹੋਈ ਹੈ। ਇਸ ਤੋਂ ਪਤਾ ਲੱਗਦਾ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਇੰਨੀ ਘੱਟ ਕਿਉਂ ਆ, ਕਿ ਪੰਜਾਬ ਦੀ ਅੱਧੀ ਤੋਂ ਵੱਧ ਜਿਹੜੀ ਪੁਲਿਸ ਹੈ ਉਹ ਤਾਂ ਆਹ ਜਿਹੇ ਇਹੋ ਜਿਹੇ ਜਿਹੜੇ ਨਲਾਇਕ ਜਿਹੜੇ ਬਿਆਨ ਇੱਦਾਂ ਦੇ ਦੇ ਦਿੰਦੇ ਨੇ ਦੇ ਦਿੰਦੇ ਨੇ, ਮੁੜ ਕੇ ਡਰਦੇ ਨੇ, ਫਿਰ ਬੋਲਣ ਲੱਗੇ ਨਹੀਂ ਦੇਖਦੇ। ਜਾਂ ਤਾਂ ਤੁਸੀਂ ਬਿਆਨ ਹੀ ਨਾ ਦਿਓ ਕੋਈ ਡਰਦੇ, ਜੇ ਤੁਹਾਨੂੰ ਪਤਾ ਕਿ ਸਾਨੂੰ ਕੋਈ ਮਾਰ ਜੂਗਾ ਫਿਰ ਤੁਸੀਂ ਬਿਆਨ ਨਾ ਦਿਓ। ਜੇ ਤੁਸੀਂ ਬਿਆਨ ਦੇਣਾ, ਜੇ ਤੁਸੀਂ ਖੜ੍ਹਨਾ, ਫਿਰ ਡਰਦੇ ਕਾਹਤੋਂ? ਫਿਰ ਡਰਨ ਦੀ ਕੀ ਲੋੜ ਹੈ? ਫਿਰ ਜੇ ਜਾਂ ਮਰਜ਼ੀ ਬਿਆਨ ਦਿਓ, ਕਹਿ ਦਿਓ ਕਿ ਸਾਨੂੰ ਤਾਂ ਸਿਕਿਉਰਿਟੀ ਕੋਈ ਚਾਹੀਦੀ ਨਹੀਂ। ਪੰਜਾਬ ਦੀ ਅੱਧੀ ਤੋਂ ਵੱਧ ਪੁਲਿਸ ਸਿਕਿਉਰਿਟੀ ਤਾਂ ਇਹਨਾਂ ਦੇ ਪਿੱਛੇ ਲੱਗੀ ਰਹਿੰਦੀ ਹੈ। ਪੰਜ ਪੰਜ ਜਣੇ, ਚਾਰ ਚਾਰ ਜਣੇ, ਜਿਹਦਾ ਦਿਲ ਦਿਲ ਕਰਦਾ ਪਹਿਲਾਂ ਗਲਤ ਬਿਆਨ ਦੇਈ ਜਾਣੇ, ਫਿਰ ਘਬਰਾਉਣਾ, ਮੁੜ ਕੇ ਫਿਰ ਸਰਕਾਰਾਂ ਤੋਂ ਸਿਕਿਉਰਟੀਆਂ ਮੰਗੀ ਜਾਣੀਆਂ।